Play School ਦੇ ਵਿੱਚ ਪਹਿਲੇ ਦਿਨ ਗਏ 4 ਸਾਲਾ ਬੱਚੇ ਦੀ ਹੋਈ ਮੌਤ। ਜੀ ਹਾਂ ਦੋਸਤੋ, ਤੁਸੀਂ ਦੇਖ ਰਹੇ ਹੋ Lok Tath News ਤੇ ਮੈਂ ਗੁਰਪ੍ਰੇਮ ਸਿੰਘ। ਇਹ ਖਬਰ ਜਿਹੜੀ ਆ ਉਹ ਇਲਾਹਾਬਾਦ ਏਰੀਏ ਦੀ ਹੈ, ਜਿੱਥੇ ਕਿ ਇੱਕ Play School ਦੇ ਵਿੱਚ ਪਹਿਲੇ ਦਿਨ ਬੱਚਾ ਜਾਂਦਾ ਹੈ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਉਸ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਸੋ ਤੁਹਾਨੂੰ ਹੁਣ ਲੈ ਚੱਲਦੇ ਹਾਂ ਪੂਰੀ ਖਬਰ ਦੇ ਵੱਲ। ਤੁਹਾਨੂੰ ਦੱਸ ਦਈਏ ਕਿ ਇਲਾਹਾਬਾਦ ਦੇ ਮਮੇਰਾ ਕਲਾਂ ਪਿੰਡ ਦੇ ਵਿੱਚ ਇੱਕ ਸਮਾਲ ਵੰਡਰ Play School ਜਿਹੜਾ ਉਹ ਚਲਾਇਆ ਜਾ ਰਿਹਾ ਸੀ। ਵੱਡੀ ਗੱਲ ਜਿਹੜੀ ਹੈ ਇਸ ਦੇ ਵਿੱਚ ਦੇਖਣ ਨੂੰ ਸਾਹਮਣੇ ਆ ਰਹੀ ਹੈ ਕਿ ਉਸ ਜਿਹੜਾ Play School ਹੈ ਉਸ ਕੋਲੇ ਹਲੇ ਤੱਕ ਕੋਈ ਵੀ ਮਾਨਤਾ ਜਿਹੜੀ ਆ ਉਹ ਨਹੀਂ ਹੈ ਤੇ ਇਹ ਸਕੂਲ ਜਿਹੜਾ ਪਿਛਲੇ 2 ਸਾਲਾਂ ਤੋਂ ਮਮੇਰਾ ਕਲਾਂ ਪਿੰਡ ਦੇ ਵਿੱਚ ਚਲਾਇਆ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਬੀਤੇ ਮੰਗਲਵਾਰ ਨੂੰ ਮੌਜੂ ਖੇੜਾ ਪਿੰਡ ਦੇ ਨਿਵਾਸੀ ਸੁਖਦੇਵ ਸਿੰਘ ਦਾ 4 ਸਾਲਾ ਬੇਟਾ ਜਿਹੜਾ ਉਹ ਸਮਾਲ ਵੰਡਰ ਸਕੂਲ ਦੇ ਵਿੱਚ ਛੁੱਟੀਆਂ ਤੋਂ ਬਾਅਦ ਪਹਿਲੇ ਦਿਨ ਜਿਹੜਾ ਉਹ ਆਉਂਦਾ ਹੈ, ਜਿਸ ਤੋਂ ਬਾਅਦ ਦੁਪਹਿਰੇ ਲੰਚ ਟਾਈਮ ਤੋਂ ਬਾਅਦ ਉਹ ਜਿਹੜਾ ਲੰਚ ਕਰ ਰਿਹਾ ਹੁੰਦਾ ਹੈ ਤੇ ਉੱਥੋਂ ਬੈਂਚ ਦੇ ਉੱਪਰ ਡਿੱਗਣ ਤੋਂ ਬਾਅਦ ਉਸ ਦੀ ਹਾਲਤ ਜਿਹੜੀ ਆ ਉਹ ਖਰਾਬ ਹੋ ਜਾਂਦੀ ਹੈ ਤੇ ਉਸ ਨੂੰ ਇੱਕ ਨਿੱਜੀ ਹਸਪੀਟਲ ਦੇ ਵਿੱਚ ਜਿਹੜਾ ਭਰਤੀ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜਾ ਉਸ ਨੂੰ ਇਲਾਹਾਬਾਦ ਦੇ ਇੱਕ ਵੱਡੇ ਹਸਪਤਾਲ ਅਤੇ ਉਸ ਤੋਂ ਬਾਅਦ ਫਿਰ ਉਸ ਨੂੰ ਸਰਸਾ ਦੇ ਨਾਗਰਿਕ ਹਸਪਤਾਲ ਦੇ ਵਿੱਚ ਭਰਤੀ ਜਿਹੜਾ ਉਹ ਕਰਵਾਇਆ ਜਾਂਦਾ ਹੈ ਤੇ ਉੱਥੇ ਉਸ ਦੀ ਮੌਤ ਜਿਹੜੀ ਆ ਉਹ ਹੋ ਜਾਂਦੀ ਹੈ। ਡਾਕਟਰਾਂ ਦੇ ਵੱਲੋਂ ਜਿਹੜਾ ਅਰਮਾਨ ਨੂੰ ਨਹੀਂ ਬਚਾਇਆ ਜਾ ਸਕਿਆ। ਸੋ ਤੁਹਾਨੂੰ ਦੱਸ ਦਈਏ ਕਿ ਇਸ ਮੌਤ ਤੋਂ ਬਾਅਦ ਆਸ਼ੰਕਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ ਕਿ ਅਰਮਾਨ ਦੀ ਮੌਤ ਜਿਹੜੀ ਆ ਉਹ ਗਰਮੀ ਦੇ ਕਾਰਨ ਹੋਈ ਹੈ, ਪਰ ਉੱਥੇ ਹੀ ਅਰਮਾਨ ਦੇ ਦਾਦਾ ਮੁੰਸ਼ੀ ਰਾਮ ਦਾ ਕਹਿਣਾ ਹੈ ਕਿ ਕਾਰਨ ਜਿਹੜੇ ਨੇ ਉਹ ਕੁਝ ਹੋਰ ਹੋ ਸਕਦੇ ਨੇ, ਪਰ ਸਕੂਲ ਦੇ ਸੰਚਾਲਕਾਂ ਦੇ ਵੱਲੋਂ ਜਿਹੜਾ ਇਸ ਗੱਲ ਨੂੰ ਦਬਾਇਆ ਜਾ ਰਿਹਾ ਹੈ ਤੇ ਕਾਰਨ ਜਿਹੜੇ ਨੇ ਉਹ ਅਸਲੀ ਉਹ ਸਾਹਮਣੇ ਨਹੀਂ ਆ ਰਹੇ ਤੇ ਅਸਲੀ ਕਾਰਨ ਜਿਹੜੇ ਨੇ ਉਹ ਸਾਹਮਣੇ ਆਉਣੇ ਚਾਹੀਦੇ ਨੇ ਤੇ ਪਰਿਵਾਰ ਨੂੰ ਜਿਹੜਾ ਇਨਸਾਫ ਹੈ ਉਹ ਮਿਲਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਕੂਲ ਜਿਹੜਾ ਉਹ ਸਭ ਨਾਲੋਂ ਵੱਡੀ ਗੱਲ ਦੇਖਣ ਵਿੱਚ ਸਾਹਮਣੇ ਆਈ ਹੈ ਕਿ ਇਹ Play School ਜਿਹੜਾ ਹੈ ਉਹ ਇੱਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਪਿਛਲੇ 2 ਸਾਲਾਂ ਤੋਂ ਚਲਾਇਆ ਜਾ ਰਿਹਾ ਸੀ, ਪਰ ਡਿਪਾਰਟਮੈਂਟ ਦੇ ਵੱਲੋਂ ਹਜੇ ਤੱਕ ਜਿਹੜਾ ਇਸ ਵੱਲ ਕੋਈ ਵੀ ਗੌਰ ਜਿਹੜੀ ਆ ਉਹ ਨਹੀਂ ਕੀਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਬਾਲ ਸੁਰੱਖਿਆ ਵਿਭਾਗ ਵੀ ਜਿਹੜਾ ਇਸ ਘਟਨਾ ਤੋਂ ਬਾਅਦ ਐਕਸ਼ਨ ਦੇ ਵਿੱਚ ਆਇਆ, ਐਕਸ਼ਨ ਮੋਡ ਦੇ ਵਿੱਚ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਸਮਿਤੀ ਦੇ ਵੱਲੋਂ ਅੱਜ ਜਿਹੜਾ ਉਸ Play School ਦੀ ਜਾਂਚ ਵੀ ਹੈ ਉਹ ਕੀਤੀ ਜਾਣੀ ਹੈ। ਉੱਥੇ ਹੀ NCPCR 2023 ਦੇ ਤਹਿਤ ਇੱਕ ਲੈਟਰ ਜਿਹੜਾ ਉਹ ਸਾਰੇ ਨਿੱਜੀ ਪਲੇ ਸਕੂਲਾਂ ਨੂੰ ਕੱਢਿਆ ਗਿਆ ਸੀ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ 2023-24 ਤੋਂ ਬਾਅਦ ਕੋਈ ਵੀ ਐਡਮਿਸ਼ਨ ਜਿਹੜਾ ਉਹ ਇਹਨਾਂ ਗੈਰ ਮਾਨਤਾ ਵਾਲੇ ਪਲੇ ਸਕੂਲਾਂ ਦੇ ਵਿੱਚ ਜਿਹੜਾ ਨਹੀਂ ਹੋਵੇਗਾ। ਪਰ ਉਸ ਤੋਂ ਬਾਅਦ ਵੀ ਇਹ Play School ਜਿਹੜਾ ਉਹ ਰੂਟੀਨ ਦੇ ਵਿੱਚ ਰੈਗੂਲਰ ਚੱਲਦਾ ਰਿਹਾ, ਜਿਸ ਤੋਂ ਬਾਅਦ ਇੱਕ ਬੱਚਾ ਉਹ ਛੁੱਟੀਆਂ ਤੋਂ ਬਾਅਦ ਸਕੂਲ ਦੇ ਵਿੱਚ ਆਉਂਦਾ ਹੈ ਤੇ ਉੱਥੇ ਉਸ ਦੀ ਤਬੀਅਤ ਖਰਾਬ ਹੋਣ ਤੋਂ ਬਾਅਦ ਉਸ ਦੀ ਮੌਤ ਜਿਹੜੀ ਆ ਉਹ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਦਾਦੇ ਦੇ ਵੱਲੋਂ ਕੁਝ ਕਾਰਨ ਹੋਰ ਹੋਣ ਦੀ ਆਸ਼ੰਕਾ ਜਤਾਈ ਗਈ ਹੈ, ਉੱਥੇ ਹੀ ਸਕੂਲ ਦੇ ਸਟਾਫ ਦਾ ਕਹਿਣਾ ਹੈ ਕਿ ਮੰਗਲਵਾਰ ਨੂੰ ਜਿਹੜੀ ਸਟਾਫ ਦੀ ਮੀਟਿੰਗ ਚੱਲ ਰਹੀ ਸੀ ਤੇ ਉਸੇ ਦੇ ਦੌਰਾਨ ਜਿਹੜਾ ਲੰਚ ਟਾਈਮ ਹੋ ਗਿਆ ਤੇ ਲੰਚ ਟਾਈਮ ਦੇ ਦੌਰਾਨ ਅਰਮਾਨ ਜਿਹੜਾ ਉਹ ਖਾਣਾ ਖਾ ਰਿਹਾ ਸੀ ਅਤੇ ਉਹ ਬੈਂਚ ਤੋਂ ਥੱਲੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਇਸ ਦੀ ਪੂਰੀ ਜਾਣਕਾਰੀ ਜਿਹੜੀ ਆ ਉਹ Play School ਦੇ ਸੰਚਾਲਕ ਨੂੰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਸੰਚਾਲਕ ਦੇ ਵੱਲੋਂ ਉਸਦੇ ਘਰਦਿਆਂ ਨੂੰ ਜਿਹੜਾ ਇਹ ਸੂਚਨਾ ਦਿੱਤੀ ਜਾਂਦੀ ਹੈ ਤੇ ਅਰਮਾਨ ਨੂੰ ਇੱਕ ਨਿੱਜੀ ਹਸਪੀਟਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਇਲਾਹਾਬਾਦ ਦੇ ਇੱਕ ਵੱਡੇ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਸਰਸੇ ਦੇ ਇੱਕ ਨਾਗਰਿਕ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਂਦਾ ਹੈ ਤੇ ਜਿੱਥੇ ਜਾ ਕੇ ਅਰਮਾਨ ਦੀ ਮੌਤ ਜਿਹੜੀ ਆ ਹੋ ਜਾਂਦੀ ਹੈ। ਸੋ ਆਸ਼ੰਕਾ ਤਾਂ ਜਤਾਈ ਜਾ ਰਹੀ ਹੈ ਕਿ ਗਰਮੀ ਲੱਗਣ ਕਾਰਨ ਹੀ ਬੱਚੇ ਦੀ ਮੌਤ ਜਿਹੜੀ ਆ ਹੋਈ ਹੈ, ਪਰ ਹਜੇ ਤੱਕ ਪੁਸ਼ਟੀ ਜਿਹੜੀ ਆ ਉਹ ਨਹੀਂ ਹੋ ਸਕੀ। ਪੋਸਟਮਾਰਟਮ ਹੋਇਆ ਹੈ ਤਾਂ ਅਸਲ ਗੱਲ ਕੀ ਹੋਈ ਸੀ, ਕੀ ਕਾਰਨ ਜਿਹੜੇ ਨੇ ਉਸ ਦੀ ਮੌਤ ਦੇ ਰਹੇ ਨੇ, ਉਹ ਤਾਂ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਪਰ ਉੱਥੇ ਹੀ ਭੁਪਿੰਦਰ ਸਿੰਘ ਜੋ ਇਸ Play School ਦੇ ਸੰਚਾਲਕ ਨੇ, ਉਹਨਾਂ ਦੇ ਵੱਲੋਂ ਵੀ ਸਾਫ਼ ਕਹਿ ਦਿੱਤਾ ਗਿਆ ਕਿ ਇਹ ਅਸੀਂ ਸਮਾਲ ਵੰਡਰ ਨਾਮ ਤੋਂ ਇੱਕ Play School ਜਿਹੜਾ ਪਿੰਡ ਮਮੇਰਾ ਕਲਾਂ ਦੇ ਵਿੱਚ ਪਿਛਲੇ 2 ਸਾਲਾਂ ਤੋਂ ਚਲਾ ਰਹੇ ਹਾਂ, ਪਰ ਹਜੇ ਤੱਕ ਸਾਨੂੰ ਇਸ ਦੀ ਮਾਨਤਾ ਜਿਹੜੀ ਆ ਉਹ ਨਹੀਂ ਮਿਲੀ। ਸੋ ਦੇਖਣਾ ਇਹ ਹੋਵੇਗਾ ਕਿ ਅੱਜ ਸਮਿਤੀ ਜਦੋਂ ਜਾ ਕੇ ਉਸ ਸਕੂਲ ਦੀ ਛਾਣਬੀਣ ਕਰੇਗੀ, ਜਾਂਚ ਜਿਹੜੀ ਆ ਉਹ ਕਰੇਗੀ, ਉਸ ਤੋਂ ਬਾਅਦ ਕੀ ਕਾਰਵਾਈ ਜਿਹੜੀ ਉਹ ਬਣਦੀ ਹੈ, ਕਿਉਂਕਿ ਉਹ ਗੈਰ ਕਾਨੂੰਨੀ ਤੌਰ ਤੇ ਬਿਨਾਂ ਮਾਨਤਾ ਤੋਂ ਇੱਕ Play School ਜਿਹੜਾ ਉਹ ਚਲਾਇਆ ਜਾ ਰਿਹਾ ਸੀ। ਸੋ ਹਰ ਇੱਕ ਅਪਡੇਟ ਲਈ ਜੁੜੇ ਰਹੋ Lok Tath News, ਤੁਹਾਡਾ ਆਪਣਾ, ਤੁਹਾਡੇ ਲਈ।